98774 03085। YouTube ਦਾ ਚੈਨਲ ਇੱਕ ਆਸ ਦੀ ਕਿਰਨ, ਇੱਕ ਆਸ ਦੀ ਕਿਰਨ ਬਈ, ਉਹਦੇ ਤੇ ਜਾ ਕੇ ਸਾਰੇ ਜਣੇ ਸਬਸਕ੍ਰਾਈਬ ਕਰੋ ਜੇ ਤੇ ਵੱਡੀਆਂ ਵੀਡੀਓ ਦੇਖਿਆ ਕਰੋ, ਤੇ ਤਾਂ ਕਿ ਅਸੀਂ ਇਹਨਾਂ ਵਾਸਤੇ ਬਈ ਸ਼ੈਲਟਰ ਬਣਾ ਸਕੀਏ ਤੇ ਸਪੋਰਟ ਕਰ ਸਕੀਏ ਆਪਾਂ, ਕਿਉਂਕਿ ਹੁਣ ਸਾਨੂੰ ਛੱਡ ਕੇ ਆਉਣੇ ਪੈਂਦੇ ਆ ਵੀ ਕਿਤੇ ਆਪਣੇ ਜਿਵੇਂ ਹੋ ਗਿਆ ਹਨਾ, ਬਠਿੰਡਾ ਹੋ ਗਿਆ ਜਾਂ ਮਲੋਟ ਛੱਡ ਕੇ ਆਉਣੇ ਅਸੀਂ, ਤੇ ਇਹੀ ਆਪਣੇ ਕੋਲੇ ਆਪਦੇ ਕੋਲੇ ਹੋਵੇ ਤੇ ਚਲੋ ਉਹ ਵੀ ਵਧੀਆ ਹਨਾ, ਆਪਣੇ ਜਾਣ ਪਛਾਣ ਦੇ ਆ। ਤੇ ਪਰ ਕਿੱਥੇ ਮੈਨੂੰ ਐਂ ਵੀ ਮੈਂ ਆਪਦੇ ਕੋਲੇ ਰੱਖਾਂ, ਸੇਵਾ ਕਰਾਂ, ਤੇ ਆਪਦੇ ਚਲੋ ਸੇਵਾ ਦਾ ਫਲ ਕਿਤੇ ਨਾ ਕਿਤੇ ਬੰਦੇ ਨੂੰ ਜ਼ਰੂਰ ਮਿਲਦਾ। ਤੇ ਤੁਹਾਨੂੰ ਵੀ ਮੌਕਾ ਮਿਲੇ ਤਾਂ ਕਿ ਮੈਨੂੰ ਫੋਨ ਕਰ ਲਓ ਵੀ ਭਾਈ ਇੱਥੇ ਕੋਈ ਬੇਜ਼ੁਬਾਨ ਪਿਆ। ਪਹਿਲੀ ਗੱਲ ਤਾਂ ਪਰਮਾਤਮਾ ਨਾ ਹੀ ਕਰੇ, ਤੇ ਚਲੋ ਇਹ ਤਾਂ ਹੁਣ ਦੁਨੀਆਦਾਰੀ ਦਾ ਦਸਤੂਰ ਆ ਹਨਾ, ਸਾਰਾ ਕੁਝ ਹੁੰਦਾ, ਬੰਦਿਆਂ ਦੇ ਐਕਸੀਡੈਂਟ ਵੀ ਹੋ ਜਾਂਦੇ ਆ ਤੇ ਬਹੁਤ ਕੁਝ ਹੋ ਜਾਂਦਾ ਬਈ, ਤਾਂ ਇਹ ਦੁਨੀਆਦਾਰੀ ਆ। ਤੇ ਆਪਾਂ ਚੱਕ ਲਈਏ ਜਾ ਕੇ। ਉਹ ਬਈ ਬੱਚੇ ਆਪਾਂ ਰਜਾਤੇ ਆ ਤੇ ਫੀਡ ਪਾਤੀ, ਡੋਂਗਾ ਕਰਤਾ ਖਾਲੀ ਇਹਨਾਂ ਨੇ। ਦਿਖਾ ਦੇ ਵੀ ਸਾਰੇ ਬੱਚੇ ਨੂੰ। ਤੇ ਆਪਣੀ ਬਈ ਫੀਡ ਦੀ ਜੇ ਕੋਈ ਹੈਲਪ ਕਰ ਸਕਦਾ, ਮਦਦ ਕਰ ਸਕਦਾ, ਤਾਂ ਫੀਡ ਦੀ ਜ਼ਰੂਰ ਕਰਿਆ ਕਰੋ। ਹੋਰ ਚਲੋ ਦਵਾਈ ਦੂਈ ਦਾ ਚੱਲ ਜਾਂਦਾ, ਕੋਈ 100-200 ਦੀ ਆਉਂਦੀ, ਉਹ ਤਾਂ ਅਸੀਂ ਕਰ ਲੈਨੇ ਆ ਹੱਲ ਹਨਾ। ਜੇ ਕੋਈ ਜ਼ਿਆਦਾ ਮਹਿੰਗੀ ਹੋਵੇ ਤਾਂ ਤੁਹਾਡੇ ਨਾਲ ਕੋਈ ਆਪਾਂ ਵੀਡੀਓ ਪਾ ਦਿੰਨੇ ਆ। ਤੇ ਬਸ ਫੀਡ ਦੀ। <laughs> ਲਓ ਬਈ, ਫੀਡ ਪਾਉਣ ਆਏ ਸੀ ਬੱਚਿਆਂ ਨੂੰ ਤੇ ਜੈਂਗੋ ਨਾਲ ਆ ਗਿਆ, ਤੇ ਮੈਨੂੰ ਲੱਗਦਾ ਨਹੀਂ ਅੱਜ ਜੈਂਗੋ ਦੀ ਖੈਰ ਆ, ਕਿਉਂਕਿ ਇਹਨਾਂ ਦੀ ਮਾਂ ਆ ਗਈ। ਨਾ ਨਾ, ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ। ਫੀਡ ਖਾ ਲਾਂਗੇ। ਤੇ ਸਪੋਰਟ ਕਰਿਆ ਕਰੋ ਬਈ ਸਾਨੂੰ ਵੀ। ਤੇ ਅਸੀਂ YouTube ਤੇ ਵੀਡੀਓ ਪਾਉਣੇ ਆ ਇੱਕ ਆਸ ਦੀ ਕਿਰਨ। ਤੇ ਚਲੋ YouTube ਚੱਲ ਪਏ ਤੇ ਅਸੀਂ ਆਪਦੇ ਕੋਲੋਂ ਵੀ ਮੰਨ ਕੇ ਚਲੋ ਇਹਨਾਂ ਤੇ ਕੁਛ ਨਾ ਕੁਛ ਲਾਉਣ ਜੋਗੇ ਹੋ ਜਾਈਏ ਹਨਾ। ਤੁਸੀਂ ਚਲੋ ਫੀਡ ਭੇਜ ਦਿੰਦੇ ਹੋ, ਅਸੀਂ ਪਾ ਜਾਂਦੇ ਆ। ਤਾਂ ਸਾਡਾ ਸੁਪਨਾ ਇਹੀ ਹੈ ਬਈ ਅਸੀਂ ਸ਼ੈਲਟਰ ਬਣਾਈਏ। ਤੇ ਕੌਣ ਕੌਣ ਬਈ ਸਾਡੀ ਸਪੋਰਟ ਕਰ ਸਕਦਾ ਤਾਂ ਸਾਨੂੰ ਦੱਸਿਓ ਜ਼ਰੂਰ। ਤੇ ਇੱਕ ਬਹੁਤ ਸਾਰੇ ਭੈਣਾਂ ਭਰਾ ਕਹਿੰਦੇ ਵੀ ਨਾਲ ਸਕੈਨਰ ਲਾਇਆ ਕਰੋ ਜੀ, ਤੁਸੀਂ ਸੇਵਾ ਕਰਦੇ ਹੋ। ਤੇ ਬਈ ਉਹ ਨਹੀਂ, ਅਸੀਂ ਸਕੈਨਰ ਨਹੀਂ ਲਾਉਂਦੇਗੇ। ਅਸੀਂ ਜਦੋਂ ਸਾਨੂੰ ਮਦਦ ਦੀ ਲੋੜ ਹੁੰਦੀ ਹੈ ਹਨਾ, ਅਸੀਂ ਵੀਡੀਓ 'ਚ ਅਪੀਲ ਕਰ ਦਿੰਦੇ ਹਾਂ, ਚਲੋ ਕੋਈ ਨਾ ਕੋਈ ਸਾਡਾ ਬਾਂਹ ਸਾਡੀ ਫੜ ਹੀ ਲੈਂਦਾ। ਜਿਵੇਂ ਕਿ ਕਿਸੇ ਨੂੰ ਸ਼ੈਲਟਰ ਭੇਜ ਕੇ ਆਉਣਾ ਤਾਂ ਗੱਡੀ ਦਾ ਕੋਈ ਇੰਤਜ਼ਾਮ ਕਰਵਾ ਦਿੰਦਾ, ਚਲੋ ਸਾਨੂੰ ਇੰਨਾ ਬਹੁਤ। ਨਾ ਨਾ, ਲੜਨਾ ਨੀ, ਲੜਨਾ ਨਹੀਂ।
ਡਰਾਤਾ ਸੀ।
ਤੇ ਬਸ। ਉਰੇ ਆ, ਉਰੇ ਆ। ਨਾ
ਅੱਜ ਮਾਂ ਨੂੰ ਪੂਰਾ ਸਪੋਰਟ ਕਰਦੇ ਆ।
ਬਈ ਯਾਰ ਮਾਂ, ਫਿਰ ਮਾਂ ਨੂੰ ਸਪੋਰਟ ਕਰਨਾ ਚਾਹੀਦਾ। ਤੇ ਮਾਂ ਨੂੰ ਬਈ ਸਾਰੇ ਸਪੋਰਟ ਕਰਿਆ ਕਰੋ। ਤੇ ਇੱਕ ਹੀ ਹੋਰ ਆਪਾਂ ਕੀ ਕਹਿਣਾ ਸੀਗਾ। ਤੇ ਹਾਂਜੀ, ਕਈ ਕਹਿੰਦੇ ਵੀ ਅਪਡੇਟ ਨਹੀਂ ਦਿੰਦੇ ਭਾਈ ਇੱਕ ਵਾਰੀ ਜਿਹੜੇ ਦਾ, ਕਿਉਂਕਿ ਹੱਲ ਹੋ ਜਾਂਦਾ ਹਨਾ, ਫਿਰ ਜਿਹਦਾ ਤਾਂ ਹੱਲ ਨਹੀਂ। ਮੈਂ ਤੇ ਬੱਚੇ ਅਸੀਂ ਫੀਡ ਪਾ ਕੇ ਗਏ ਇਹਨਾਂ ਨੂੰ ਵੀ, ਤੇ ਜਿਹੜੇ ਸਾਡੀ ਗਲੀ 'ਚ ਰਹਿੰਦੇ ਆ ਤੁਸੀਂ ਵੇਖੇ ਆ ਹਨਾ, ਆਪਾਂ YouTube ਤੇ ਲਾਈਵ ਕਰਦੇ ਹੁੰਦੇ ਆ ਬਈ ਸ਼ਾਮ ਨੂੰ 6 ਵਜੇ। ਤੇ ਬਾਕੀ ਉਦੋਂ ਤੁਸੀਂ ਇੱਕ ਆਸ ਦੀ ਕਿਰਨ ਨਾਮ ਤੋਂ ਚੈਨਲ ਆ YouTube ਤੇ, ਉਹਦੇ ਤੇ ਵੀ ਆਪਾਂ ਵਿਖਾਉਣੇ ਹੁੰਦੇ ਵੀ ਕਿੰਨੇ ਆਪਣੇ ਘਰੇ ਬੱਚੇ ਆ ਕੇ ਖਾਣਾ ਖਾ ਕੇ ਜਾਂਦੇ ਆ, ਆਪਦਾ ਢਿੱਡ ਭਰ ਕੇ ਜਾਂਦੇ ਆ। ਤੇ ਚਲੋ ਅਸੀਂ ਤਾਂ ਜੀ ਇੱਕ ਜਰੀਆ ਬਣ ਜਾਂਦੇ ਆ, ਤੇ ਸਪੋਰਟ ਤਾਂ ਚਲੋ ਤੁਹਾਡੀ ਆ ਹਨਾ, ਪਰ ਕੁਛ ਕੁ ਭਰਾ।